ਅੱਜ ਇੱਕ ਨਿਰਭਉ ਹਸਤੀ ਦਾ ਵੀ ਸ਼ਹੀਦੀ ਦਿਹਾੜਾ ਹੈ, ਜਿਹਨੂੰ ਸਰਦਾਰ ਜਸਵੰਤ ਸਿੰਘ ਖਾਲੜਾ ਕਹਿੰਦੇ ਹੋ। ਜਸਵੰਤ ਸਿੰਘ ਖਾਲੜਾ ਨੇ ਕੌਮ ਲਈ ਐਸੇ ਕਾਰਜ ਕੀਤੇ ਜੋ ਗੁਰੂ ਕਿਰਪਾ ਤੋਂ ਬਿਨਾਂ ਅਸੰਭਵ ਨੇ। ਕੁਝ ਅੰਸ਼ ਮੈਂ ਸਾਂਝੇ ਕਰ ਦਵਾਂ। ਉਹ ਨਿਰਭੈ ਸੀ, ਸੂਰਮਾ ਸੀ। 1992 ਈਸਵੀ ਤੋਂ 94 ਈਸਵੀ ਦਰਮਿਆਨ ਜਦੋਂ ਬੇਅੰਤ ਸਿੰਘ ਮੁੱਖ ਮੰਤਰੀ ਸੀ ਪੰਜਾਬ ਦਾ, ਉਹਦੀ ਸ਼ਹਿ ਤੇ ਦਰਿੰਦਾ ਆਫੀਸਰ KPS Gill ਅਤੇ ਹੋਰ ਪਤਾ ਨਹੀਂ ਕਿੰਨੇ ਕਿਹਦੇ ਸਾਥੀ, ਜਿਨ੍ਹਾਂ ਨੇ ਬੇਗੁਨਾਹ ਸਿੱਖਾਂ ਨੂੰ ਅੱਤਵਾਦੀ ਕਹਿ ਕਹਿ ਕੇ ਝੂਠੇ ਮੁਕਾਬਲੇ ਬਣਾ ਕੇ ਕਤਲ ਕੀਤਾ, ਜਿਨ੍ਹਾਂ ਵਿੱਚੋਂ 25,000 ਦੇ ਕਰੀਬ ਲਾਸ਼ਾਂ ਦੀ ਗਿਣਤੀ ਖੋਜ ਲਈ ਸੀ ਜਸਵੰਤ ਸਿੰਘ ਖਾਲੜਾ ਨੇ। ਔਰ ਉਹਨਾਂ ਜਦੋਂ ਇਹ ਬਚਨ ਸਾਵੇਂ ਪ੍ਰਫੁੱਲਤ ਕੀਤਾ, KPS Gill ਤਿਲਮਿਲਾ ਉੱਠਿਆ ਤੇ ਉਹਨੇ ਇੱਕ ਕਾਨਫਰੰਸ ਕੀਤੀ, ਕੋਰਾ ਝੂਠ ਬੋਲਿਆ ਵੀ ਜਿਨ੍ਹਾਂ ਨੂੰ ਲਵਾਰਸ ਆਖਿਆ ਜਾ ਰਿਹਾ ਹੈ, ਪੁਲਿਸ ਤੇ ਦੋਸ਼ ਲਾਇਆ ਜਾ ਰਿਹਾ ਹੈ ਵੀ ਇਹ ਕਤਲੋਗਾਰਤ ਮਚਾਈ ਹੈ, ਉਹ ਮੁੰਡੇ ਤੇ ਅਖੇ ਬਾਹਰਲੇ ਮੁਲਕਾਂ 'ਚ ਚਲੇ ਗਏ ਨੇ, ਮਣਾ ਮੂੰਹੀ ਪੈਸਾ ਕਮਾ ਰਹੇ ਨੇ, ਉਹਨਾਂ ਦੇ ਮਾਪੇ ਜਾਣਦੇ ਨੇ, ਕੋਈ ਵਾਧੂ ਇੱਥੇ ਨਹੀਂ ਮਾਰਿਆ ਪੁਲਿਸ ਨੇ। KPS Gill ਦੇ ਕੋਰੇ ਝੂਠ ਦੀਆਂ ਜੜ੍ਹਾਂ ਪੁੱਟਣ ਲਈ ਪ੍ਰੈਸ ਵਿੱਚ ਇੱਕ ਬਿਆਨ ਜਾਰੀ ਕੀਤਾ ਖਾਲੜਾ ਸਾਹਿਬ ਨੇ। ਕਹਿੰਦੇ KPS Gill ਨੂੰ ਮੈਂ ਖੁੱਲ੍ਹਾ ਸੱਦਾ ਦਿੰਨਾ ਬਹਿਸ ਲਈ, ਸਮਾਂ ਤੇ ਜਗ੍ਹਾ ਉਹ ਆਪ ਮੁਕਰਰ ਕਰ ਲਵੇ। ਔਰ ਉਹਦੇ ਇਸ ਝੂਠ ਨੂੰ ਹੁਣ ਨੰਗਾ ਕਰਨ ਲਈ ਅਸੀਂ ਹਰ ਮਹੀਨੇ 2000 ਲਵਾਰਸ ਲਾਸ਼ਾਂ ਦੇ ਨਾਮ ਜਾਰੀ ਕਰਿਆ ਕਰਾਂਗੇ ਪਬਲਿਕਲੀ। ਪਬਲਿਕ ਦੇ ਕਟਹਿਰੇ ਵਿੱਚ KPS Gill ਨੂੰ ਖੜਾ ਕਰਾਂਗੇ। ਸਰਦਾਰ ਖਾਲੜਾ ਦੇ ਇਸ ਬਿਆਨ ਨੇ ਜ਼ਾਲਮਾਂ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ। ਇੱਕ ਹੋਰ ਦੁਸ਼ਟ ਜਿਹਦਾ ਨਾਮ ਬੜਾ ਮਸ਼ਹੂਰ ਹੈ, SSP Ajit Singh Sandhu, ਇਹਨੇ ਖਾਲੜਾ ਸਾਹਿਬ ਨੂੰ ਧਮਕੀ ਦਿੱਤੀ ਵੀ ਜਿੱਥੇ 25,000 ਲਾਸ਼ਾਂ ਦਾ ਹਿਸਾਬ ਦੇਣਾ ਨਾ ਅਸੀਂ, ਉੱਥੇ ਇੱਕ ਹੋਰ ਲਾਸ਼ ਦਾ ਹਿਸਾਬ ਦੇ ਦੇਵਾਂਗੇ, ਤੂੰ ਆਪਣੀ ਤਿਆਰੀ ਕਰ ਲੈ।
ਤੇ ਖਾਲੜਾ ਸਾਹਿਬ ਨੇ ਜਵਾਬ ਦਿੱਤਾ ਸੀ ਵੀ ਉਮਰ ਦਾ ਹਿਸਾਬ ਹੱਥਾਂ ਦੀਆਂ ਰੇਖਾ ਤੇ ਲਿਖਿਆ ਹੁੰਦਾ ਹੈ, ਜਿੰਨੀ ਲਿਖੀ ਹੈ ਉਨੀ ਭੋਗਣੀ ਹੈ, ਕੋਈ ਕਿਸੇ ਨੂੰ ਮਾਰਨ ਵਾਲਾ ਨਹੀਂ, ਜੋ ਲਿਖਿਆ ਉਹ ਕੇ ਰਵੇਗਾ। ਸੋਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨਮੁਖ ਵਿਚਾਰੇ। ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਦਾ ਆਸਰਾ ਹੈ ਉਹਨਾਂ ਦੀ ਖਲੜੀ 'ਚ ਡਰ ਨਹੀਂ ਹੁੰਦਾ। ਮੌਤ ਤੇ ਮੰਜੇ ਤੇ ਵੀ ਆਉਣੀ ਹੈ, ਮੰਜੇ ਤੇ ਮੋਏ ਦੀ ਯਾਦ ਕੋਈ ਨਹੀਂ ਮਨਾਉਂਦਾ। ਕੌਮ ਲਈ ਸ਼ਹੀਦ ਹੋਇਆਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ। ਮੰਜੇ ਤੇ ਮੋਏ ਦਾ ਸਰੀਰ ਵੀ ਗਿਆ ਤੇ ਨਾਮ ਵੀ ਮਿਟ ਗਿਆ। ਕੌਮ ਲਈ ਸ਼ਹਾਦਤ ਪਾਈ, ਸਰੀਰ ਮਿਟਿਆ, ਨਾਮ ਅਮਰ ਹੋ ਗਿਆ। ਖਾਲੜਾ ਸਾਹਿਬ ਨਾ ਕੈਨੇਡਾ ਆਏ, ਸਪੀਚ ਦਿੱਤੀ। ਕੈਨੇਡਾ ਵਾਸੀਆਂ ਨੇ ਨਾ ਬੇਨਤੀ ਕੀਤੀ, ਤੁਸੀਂ ਪਰਿਵਾਰ ਸਮੇਤ ਸੈਟਲ ਹੋ ਜਾਓ ਕੈਨੇਡਾ ਵਿੱਚ, PR ਲੈ ਲਓ, ਤੁਹਾਨੂੰ ਸਰਕਾਰ ਨੇ ਛੱਡਣਾ ਨਹੀਂ। ਤੇ ਖਾਲੜਾ ਸਾਹਿਬ ਨੇ ਜਵਾਬ ਦਿੱਤਾ ਸੀ, ਮੈਂ ਤੇ ਮੇਰਾ ਪਰਿਵਾਰ ਬਚ ਜਾਵਾਂਗੇ, ਕੋਈ ਸ਼ੱਕ ਨਹੀਂ ਹੈ, ਪਰ ਇਹ ਜ਼ਾਲਮ ਹਕੂਮਤ ਦੇ ਵੱਸ ਪਏ ਹੋ ਹਜ਼ਾਰਾਂ ਸਿੱਖ ਪਰਿਵਾਰ, ਉਹਨਾਂ ਦਾ ਵਾਰਸ ਕੌਣ ਬਣੇਗਾ? ਤੋ ਮੈਂ ਇੱਥੇ ਨਹੀਂ ਟਿਕਾਂਗਾ, ਮੇਰੇ ਭਰੋਸੇ ਤੇ ਨੇ ਉਹ, ਮੈਂ ਉਹਨਾਂ ਨੂੰ ਨਿਆਂ ਦਿਵਾਉਣਾ ਹੈ ਜਿਨ੍ਹਾਂ ਦੇ ਬੱਚੇ ਕੋਹ ਕੋਹ ਕੇ ਮਾਰੇ ਗਏ, ਨਹਿਰਾਂ ਵਿੱਚ ਰੋੜੇ ਗਏ, ਮੱਛੀਆਂ ਨੂੰ ਖਵਾਏ ਗਏ। ਅਖੀਰ 6 ਸਤੰਬਰ 1995 ਆਈ। ਸਰਦਾਰ ਜਸਵੰਤ ਸਿੰਘ ਖਾਲੜਾ ਸਵੇਰੇ 9 ਵਜੇ ਕਾਰ ਧੋ ਰਹੇ ਸਨ, ਪੁਲਿਸ ਨੇ ਕਿਡਨੈਪ ਕੀਤੇ, ਝਬਾਲ ਥਾਣੇ ਲੈ ਗਏ, ਤਰਨਤਾਰਨ ਸਾਹਿਬ ਦਾ ਇਲਾਕਾ ਹੈ। ਸੰਧੂ ਨੇ ਤਸ਼ੱਦਦ ਕੀਤਾ, ਗੋਲੀ ਮਾਰ ਕੇ ਸ਼ਹੀਦ ਕੀਤਾ। ਫਿਰ ਹਰੀਕੇ ਪੱਤਣ ਨਹਿਰਾਂ ਤੁਸੀਂ ਵੇਖੀਆਂ, ਲਵਾਰਸ ਲਾਸ਼ਾਂ ਦੇ ਵਿੱਚ ਖਾਲੜਾ ਸਾਹਿਬ ਦੀ ਲਾਸ਼ ਵੀ ਰਲਾ ਦਿੱਤੀ ਗਈ। ਉਹ ਮਹਾਨ ਸ਼ਹਾਦਤ ਦੀ ਅਵਧੀ ਪਾ ਗਏ। ਇੱਕ ਸ਼ਾਇਰ ਕਹਿੰਦਾ ਹੈ, ਕੁਛ ਅਸੂਲੋਂ ਕਾ ਨਸ਼ਾ ਥਾ, ਕੁਛ ਮੁਕੱਦਸ ਖਾਬ ਥੇ, ਹਰ ਜ਼ਮਾਨੇ ਮੇਂ ਸ਼ਹਾਦਤ ਕੇ ਯਹੀ ਅਸਬਾਬ ਥੇ। ਸ਼ਹਾਦਤਾਂ ਜਦੋਂ ਵੀ ਹੁੰਦੀਆਂ ਨੇ ਅਸੂਲਾਂ ਤੇ ਚੱਲ ਕੇ ਆਪਣੇ ਧਰਮ ਲਈ ਹੁੰਦੀਆਂ ਨੇ, ਸਿਧਾਂਤ ਨੂੰ ਪਰਪੱਕ ਰੱਖਣ ਲਈ ਹੁੰਦੀਆਂ ਨੇ। ਤੋ ਉਸ ਸੂਰਬੀਰ ਨੂੰ ਸਜਦਾ ਹੈ।